ਬਟਾਲਾ ਚ ਰਹਿਣ ਵਾਲੇ ਕੁਝ ਨੌਜਵਾਨ ਚਿਹਰੇ ਤੇ ਮਾਸਕ ਲਗਾ ਕੇ ਦੇਰ ਰਾਤ ਠੰਡ ਵਿੱਚ ਜ਼ਰੂਰਤਮੰਦ ਲੋਕਾਂ ਨੂੰ ਠੰਡ ਤੋਂ ਬਚਣ ਲਈ ਕੰਬਲ ਟੋਪੀ ਜਰਾਬਾ ਦਸਤਾਨੇ ਆਦਿ ਬਣਦੇ ਹਨ ਕਿਨੇ ਬਰੋਂਦੇ ਆਂਦੇ ਮੈਂ ਕਿਹਦੇ ਦੋਨੇ ਵਿੱਚ ਕੀ ਕਰਨਾ ਹੈ ਇਸਕੋ ਆਹ ਬੜੇ ਹੈ ਅੱਲਾ ਇਦ ਨਹੀਂ ਕਰਨਾ ਬਾਬਾ ਕੀ ਕਰਨਾ ਹੈ ਅੱਜ ਆ ਜਾਏਗਾ ਤਾਂ ਡਾਲ ਦੂੰਗਾ ਪਰ ਪਾਣੀ ਬਦਲ ਕੇ ਆ ਜਾਏਗਾ ਕਰਨੇ ਨਹੀਂ ਦੇਸ਼ ਮਹਾਦੇਵ ਜੀ ਆ ਜਾ ਰਹੇ ਉਹ ਅਸਰਵਾ ਨਾ ਪਈ ਰਹੀ ਕਿ ਬੋਸ ਨਾਵਾ ਦੋ ਬੋਸ ਕੇ ਬੈਠਾ ਹੈ 15 ਬੈਠਾ ਹੈ ਆ ਗਿਆ ਬੋਸ ਨਾਵਾ ਦੋ ਬੋਸ ਕੇ ਨਾਵਾ ਰਹੀ ਮੇਲਾ ਜਟਾਦਾਰੀ ਡੜਗਦਾ ਸੌਣ ਵਾਲੀ ਨੋਟ ਜਿੰਦੀ ਪਾਪਾ ਹਾਂ ਆਈ ਨੀ ਮਰ ਪੂਰਾ ਡਾ ਕੇ ਨਹੀ ਹੋ ਰਿਹਾ ਹਾਂ ਜੀ ਬਾਬਾ ਪੜੀ ਵੱਡੇ ਸ਼ਾਇਦ ਦੇ ਦੇ ਨੀ ਪਗਮਾਨਾ ਹੱਥ না পেয়ার দা ওহ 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 ਮੋਕੋਟੇ ਭਾਈ ਅਸਲੀ ਲਾਇਆ ਕੋਈ ਸਾਡੀ ਪਛਾਣ ਨਾ ਕਰ ਸਕੇ ਆਪਾਂ ਬਾਜ਼ਾਰ 'ਚ ਸ਼ੋਅ ਆਫ ਨਹੀਂ ਕਰਨਾ ਚਾਹੁੰਦੇ ਕਿ ਆਪਾਂ ਸੇਵਾ ਕਰ ਰਹੇ ਆ ਇਸ ਕਰਕੇ ਮੋਕੋਟੇ ਪਾਇਆ ਆਪਾਂ ਸ਼ੂਜ਼ ਤੇ ਅੰਲੇ ਜਾਬਾ ਜੀ ਆਂਦਿਆਂ ਗਰਮ ਸੱਚੇ ਰੂਪ ਦੇ ਨੇ ਜੀ ਸਾਇਸੇ ਹੱਥ ਲੱਗੀ ਨਹੀਂ ਹੈ ਹਰ ਜੀ ਭਾਈ ਪੂਰੇ ਲਾਪ ਲੰਬੀ ਦਾ ਜੀ ਜਿੱਥੇ ਤੁਹਾਨੂੰ ਮਾੜਾ ਲੱਗੇ ਜਿੱਥੇ ਬੰਦੇ ਦਾ ਲੋੜ ਆ ਪਰ ਉਥੇ ਆਪ ਜਾਈਦਾ ਜਿਵੇਂ ਆਪਾਂ ਵੇਖ ਲੈਂਦੇ ਆ ਕਿੱਥੇ ਜ਼ਿਆਦਾ ਲੋੜ ਆ ਕਿੱਥੇ ਘੀਦਾ ਪਰ ਉਹ ਤਾਂ ਵੀ ਸ਼ੂਲ ਦਿੰਦੇ ਹੋ ਕਿ ਰਾਫਾ ਦਿੰਦੇ ਲੋੜ ਵੱਲ ਨੂੰ ਪਰ ਕਿੰਨੀਆਂ ਕ ਅਸੀਸਾ ਦਿੰਦੇ ਨੇ ਤੁਹਾਨੂੰ ਬਹੁਤ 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 ਕੋਈ ਪਰਮਾਤਮਾ ਦੇ ਨਾਲ ਕਿੰਨੇ ਹੀ ਕੰਮ ਖੇਰ ਕਰੇ ਬੜੇ ਅਸੀਸਾ ਦਿੰਦੇ ਕਿੰਨੇ ਲੋਗ ਹੈ ਤੁਹਾਡੇ ਕੋਲ ਆਪਾਂ ਆ 6-7 ਜਾਨੇ ਟੀਮ ਆ ਦੇ ਪਰ ਕਦੀ ਕੋਈ ਆ ਜਾਂਦਾ ਕਦੀ ਕੋਈ ਆ ਜਾਂਦਾ ਤੇ ਅੱਜ ਤੱਕ ਰਾਜਨ ਭਾਈ ਆ ਤੁਹਾਨੂੰ ਕਦੀ ਕੋਈ ਪਤਾ ਲਾ ਕੇ ਕਦੀ ਕੋਈ ਕਹਿੰਦਾ ਸਾਰੇ ਨਾਲੇ ਸੇਵਾ ਲੱਗੀ ਉਹਨਾਂ ਦੀ ਡਿਊਟੀ ਲੱਗੀ ਸਾਡੀ ਪਰਮਾਤਮਾ ਵੱਲੋਂ ਭਾਜੀ ਵੱਲੋਂ ਤੇ ਅਪਸ ਕਰਦੇ ਆਪਾਂ ਦੇ ਇਸ ਸੁਸਾਇਟੀ ਦਾ ਇਹ ਲੜ ਕੋਸ਼ਿਸ਼ ਕਰਦੇ ਕੀ ਕੰਮ ਕਰਦੀ ਹੈ ਇਹ ਸਿਰਫ ਬੈਠੇ ਜਿਹੜੇ ਬੰਦੇ ਨਸ਼ੇ ਦੀ ਦਲਦਲ ਤੇ ਫਸੇ ਹੋਏ ਨੇ ਜਾਂ ਕੋਈ ਵੀ ਮਤਲਬ ਕਿਸੇ ਨੂੰ ਲੋੜ ਆ ਜਾਂ ਲੋੜਵੰਦ ਬੰਦੇ ਨੂੰ ਆ ਉਹਨਾਂ ਦਾ ਮਤਲਬ ਭਲਾ ਕਰਦਾ ਇਸ ਤਰ੍ਹਾਂ ਹੀ ਕਰਨਾ ਹੱਸੇ ਜਿਹੜੇ ਗਰੀਬ ਮਤਲਬ ਆ ਸਾਨੂੰ ਪ੍ਰਮਾਤਮਾ ਨੇ ਸੇਵਾ ਬਖਸ਼ੀ ਆ ਤੇ ਇਹ ਸੇਵਾ ਕਰਦੇ ਆ ਕਿ ਬੂਟ ਜਿਹੜਾ ਆਪਾਂ ਸਾਡੇ ਮਨ ਚ ਆਕ ਨਹੀਂ ਆ ਠੰਡ ਬਹੁਤ ਆ ਕੱਲ ਜਾਣ ਦੀ ਹੈ ਤੇ ਜਿਹੜਾ ਗਰੀਬ ਬੰਦਿਆਂ ਨੂੰ ਜਿਹੜੇ ਮਤਲਬ ਬੱਚੇ ਆ ਜਾਂ ਕੋਈ ਵੀ ਮਿਲਦਾ ਉਹਨਾਂ ਨੂੰ ਇਹ ਦੇ ਦਿਆ ਉਹ ਵੀ ਪਰ ਜਦੋਂ ਠੰਡ ਕਾਣੀ ਸ਼ੁਰੂ ਹੋਈ ਨਾ ਬਹੁਤ ਜ਼ਿਆਦਾ ਉਦੋਂ ਤੋਂ ਸ਼ੁਰੂ ਕੀਤਾ ਹੈ ਕੀ ਕੀ ਬੰਦੇ ਉਹਨਾਂ ਜਿਹੜੇ ਆਂਦਰ ਆਪਾਂ ਬੂਟ ਉਹ ਜੋ ਛੋਟੇ ਬੱਚਿਆਂ ਨੂੰ ਬੂਟ ਜਾਂ ਉਹਨਾਂ ਦੇ ਛੋਟੇ ਬੱਚਿਆਂ ਦੇ ਬੂਟ ਕੋਈ ਜਗ੍ਹਾ ਦਿੱਤੀ ਨਹੀਂ ਕਿ ਸ਼ਾਰ ਨਾ ਨਾ ਸ਼ਾਰ ਦੇ ਵੱਖ-ਵੱਖ ਏਰੀਆ 'ਚ ਅੱਜ ਅੱਜ ਇੱਥੇ ਆ ਕੱਲ ਕਿੱਥੇ ਆ ਕੱਲ ਕਿੱਥੇ ਆ ਡਾ ਲੱਭ ਲੱਭ ਕੋਈ ਮਤਲਬ ਕਰੀ ਰਿਹਾ ਜਿਹਨਾਂ ਨੂੰ ਲੋਡ ਮੰਗਦੇ ਨੇ ਜਿਹੜੇ ਲੋਡ ਮੰਗਦੇ ਨੇ ਲੋਡ ਮੰਗਦੇ ਹੈਗੇ ਆਪ ਲੱਭੀ ਰਿਹਾ ਕੋਈ ਇਹ ਕਾਰਨ ਚੁਪਲਾਵਾ ਕਿ ਉਹਨੂੰ ਉਹ ਕਰਦ ਕਰਕੇ ਆਪਣਾ ਮਤਲਬ ਕਰੀ ਰਹਿਣੇ ਕੰਮ ਦੀ ਕਾਰਨ ਅਸੀਂ ਸੋਚਿਆ ਸੋਚਿਆ ਕਿ ਹੋਈਏ ਕਿ ਜਿੱਥੇ ਅਸੀਂ ਇਹਨੇ ਮਹਿੰਗੇ ਬੂਟ ਕਾਉਣੇ ਆ ਤੇ ਤੁਹਾਡੇ ਮਨਚੇ ਆਵੇ ਜਿਹੜੇ ਇਹਨੇ ਮਿਲਦੇ ਪਾ ਵੀ ਤੇ ਕੰਮ ਤੇ ਫਿਰ ਬੂਟਾਂ ਦੇ ਹੋਈ ਆ ਇਹਦੇ ਨੂੰ ਚੰਗਾ ਕਿ ਜਿਹੜੇ ਥੋੜੇ ਸਸਤੇ ਲੈ ਲਈਏ ਤੇ ਲੈ ਕੇ ਤੇ ਜਿਹੜੇ ਬੂਟਾਂ ਅਸੀਂ ਉਹ ਥੋੜੇ ਤਾਂ ਉਧਰ ਲਾ ਦਈਏ ਉਹਨਾਂ ਦੇ ਬੂਟ ਲੈ ਆ ਕੋਣਾਂ ਦੇ ਲਈ ਜਿਹੜੇ ਮਕੌਟੇ ਲਾਇਏ ਨੇ ਤਾਂ ਕੀ ਮਤਲਬ ਇਹ ਤਾਂ ਹੋਈਏ ਕਿ ਜਿਹੜੀ ਸਾਡੀ ਪਛਾਣ ਹੈ ਜਿੱਦਾਂ ਹੁਣ ਸ਼ਿਖਸ਼ਾਰ ਦੇ ਵਿੱਚ ਲੋਕਲ ਬਿਨਾਂ ਵੀ ਘੁੰਮ ਸਕਦੇ ਆ ਮੁਰਕਾ ਇਹ ਸੇ ਕੰਮ ਮਟਰਾ ਸਾਡਾ ਪਾਉਂਦੇ ਹੋਏ ਆ ਜਾਓ ਮਤਲਬ ਸਾਡਾ ਪਤਾ ਲੱਗ ਗਿਆ ਕਿ ਮੁੰਡੇ ਕਿਹਦੇ ਨੇ ਕੌਣ ਕਿੱਥੋਂ ਦੇ ਹੈ